ਮਾਮਲਾ ਜੀ ਕਿਸ ਤਰ੍ਹਾਂ ਦਾ ਦੋਸ਼ੀ ਫੜਿਆ ਮੈਨੂੰ ਸਰ ਮੈਂ ਸਾਰਿਆਂ ਦੇ ਧਿਆਨ ਚ ਲੈਣਾ ਚਾਹੁੰਦਾ ਕਿ 12 ਤਰੀਕ ਨੂੰ ਇੱਕ ਗੁਰਪ੍ਰਤਵਨ ਸਿੰਘ ਪੰਨੂ ਜੋ ਹੋਮ ਮਿਨਿਸਟਰੀ ਵੱਲੋਂ ਇੱਕ ਬੈਂਡ ਐਸੋਸੀਏਸ਼ਨ ਚਲਾਉਂਦਾ ਐਸਫਜੀ ਤਾਂ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਇਸ ਤੋਜਪਿੰਡ ਦੇ ਵਿੱਚ ਉਹਨਾਂ ਨੇ ਸਲੋਗਨਸ ਔਰ ਇੱਕ ਫਲੈਕਚਰ ਹੈ ਉਹਦੇ ਕੰਸਰਟ ਦੇ ਵਿੱਚ ਨਾਲ ਦੀ ਨਾਲ ਉਸ ਇਨਫੋਰਮੇਸ਼ਨ ਤੇ ਐਫਆਈਆਰ ਦਿੱਤੀ ਗਈ ਸਰ ਬਾਅਦ ਚੋਂ ਸਰ ਇਨ ਡਿਟੇਲ ਇਹ ਪਤਾ ਲੱਗਿਆ ਵੀ ਤਿੰਨ ਦੋਸ਼ੀ ਨੇ ਇਹਦੇ ਚੋਂ ਅ ਜਗਰਾਜ ਸਿੰਘ ਜਿਹੜੇ ਸੋਨੀ ਅਮਰਤਪਾਲ ਸਿੰਘ ਐਂਡ ਇਕਬਲਜੀਤ ਸਿੰਘ ਇਹ ਬਟਿੰਡਾ ਜੇਲ੍ਹ 'ਚ ਇਕੱਠੇ ਸੀਗੇ ਇਹਨਾਂ ਤੇ ਪਹਿਲਾਂ ਵੀ ਕਾਫੀ ਐਫ ਆਈ ਆਰਸ ਨੇ ਉਦੋਂ ਬਾਅਦ ਜਦੋਂ ਇਕੱਠੇ ਸੀ ਤਾਂ ਉੱਥੇ ਜਦੋਂ ਇਹ ਕਨਵਿਖ ਹੋ ਗਏ ਜਗਰਾਜ ਸੋਨੀ ਜੋ ਕਿ ਵੀਰੋ ਕੇ ਮਾਨਸਾ ਦਾ ਰਹਿਣ ਵਾਲਾ ਇਹ ਜਦੋਂ ਛੁੱਟੀ ਤੇ ਆਇਆ ਤਾਂ ਅਮਰਤਪਾਲ ਨੇ ਆਪਣਾ ਭਰਾ ਬਲਜਿੰਦਰ ਐਂਡ ਸਰ ਬਲਜੀਤ ਨੇ ਆਪਣਾ ਭਰਾ ਅਤਰਵੀਦੇ ਦੇ ਨਾਲ ਅਟੈਚ ਕਰਤੇ ਉਹਨਾਂ ਨੇ ਇਹਨਾਂ ਨੂੰ ਕਾਫੀ ਇਹਨੂੰ ਟ੍ਰੇਨਿੰਗ ਦਿੱਤੀ ਕੀ ਕਰਨਾ ਕੁਝ ਐਪਸ ਡਾਊਨਲੋਡ ਕਰਵਾਈਆਂ ਫਾਰ ਕਮਿਊਨੀਕੇਸ਼ਨ ਇਹਦਾ ਕਮਿਊਨੀਕੇਸ਼ਨ ਡਾਇਰੈਕਟ ਕਰਵਾਤਾ ਜਗਰਾਜ ਸੋਨੀ ਦਾ ਗੁਰਪਰਮਨ ਸਿੰਘ ਪਨੂਲੇ ਨਾਲ ਉਦੋਂ ਬਾਅਦ ਸਰ 11 ਤਰੀਕ ਦੀ ਰਾਤ ਨੂੰ ਇਹ ਆਕੇ ਸਤੌਜ ਪਿੰਡ ਦੇ ਵਿੱਚ ਲਿਖਵੀ ਗਿਆ ਤੇ ਇੱਕ ਫਲੈਗ ਵਿੱਚ ਚੜਾ ਗਿਆ ਔਰ ਉਹਦੀ ਵੀਡੀਓ ਬਣਾ ਕੇ ਜਗਰਾਜ ਨੇ ਐਲੀਅਸ ਸੋਨੀ ਨੇ ਆਪਣੇ ਫੋਨ 'ਚ ਗੁਰਪਰਮਨ ਸਿੰਘ ਪਨੂਨ ਨੂੰ ਅੱਗੇ ਵੀਡੀਓਸ ਭੇਜ ਦਿੱਤੀਆਂ ਇਹਨਾਂ ਇਹ ਸਾਰੀ ਚੀਜ਼ ਦੇ ਵਿੱਚ ਸਭ ਤੋਂ ਪਹਿਲਾਂ ਗਿਫਟੀ ਅਰੈਸਟ ਹੋਇਆ ਸੀ ਜਿਹੜਾ ਗੁਰਮੀਤ ਗਿਫਟੀ ਹੈ ਜਿਹਨੂੰ ਇਹਨੇ ਆਪਣਾ ਨਾਲ ਪਾਰਟੀ ਬਣਾਇਆ ਸੀ ਕ੍ਰਾਈਮ 'ਚ ਉਹਦੇ ਬਾਅਦ ਸਰ ਜਗਰਾਜ ਗਿਰਮ ਕੇ ਗ੍ਰਫਤਾਰ ਹੋ ਗਏ ਐਲੀਅਸ ਸੋਨੀ ਫਿਰ ਇਹ ਸਾਰੀ ਕਨਸਪੀਰੇਸੀ ਜਿਹੜੀ ਹੈ ਬਿਲਕ ਕਿ ਇਹਨਾਂ ਨੇ ਕਿਵੇਂ ਜੇਲ੍ਹ ਚੋਂ ਇੱਕ ਪਲਾਨ ਬਣਾਇਆ ਫਿਰ ਕਿਵੇਂ ਜੁਗਰਾਜ ਜੇ ਲਈ ਸੋਨੀ ਐਂਡ ਗਿਫਟੀ 11 ਤਰੀਕ ਦੀ ਰਾਤ ਨੂੰ ਆਏ ਸਲੋਗਨਸ ਲਿਖੇ ਭੇਜੇ ਉਦੋਂ ਬਾਅਦ ਕਿਵੇਂ ਬਲਜੀਤ ਸਿੰਘ ਜਿਹੜਾ ਕਿ ਅਮਰਪਾਲ ਦਾ ਭਰਾ ਹੈ ਇਹਨੂੰ ਸਾਰਾ ਪਹਿਲਾਂ ਉਹਨੂੰ ਨੌਲੇਜ ਦਿੱਤੀ ਐਪ ਡਾਊਨਲੋਡ ਕਰਨ ਚ ਔਰ ਬਾਕੀ ਕੰਮਾਂ ਚ ਕਿਵੇਂ ਜਿਹੜਾ ਬਲਜੀਤ ਦਾ ਭਰਾ ਅਤਰਵੀਦ ਆ ਉਹਨੇ ਇਹਨਾਂ ਨੂੰ ਪੈਸੇ ਜੀ ਟ੍ਰਾਂਸਫਰ ਕੀਤੀ 3500 ਕੀਤਾ ਦੋ ਵਾਰੀ ਤਾਂ ਉਹ ਸਾਰਾ ਕੁਝ ਕਰਕੇ ਤਾਂ ਫਿਰ ਇਹ ਸਾਰਾ ਕੇਸ ਪ੍ਰੋਪਰ ਟ੍ਰੇਸ ਹੋ ਗਿਆ ਜਿਹੜਾ ਵਹੀਕਲ ਯੂਜ਼ ਹੋਇਆ ਸਪਰੇਅ ਕੈਨਸ ਯੂਜ਼ ਹੋਈਆਂ ਫਲੈਗਸ ਉਹ ਸਾਰੀਆਂ ਟ੍ਰੇਸ ਹੋ ਗਈ ਅੰਦਰ ਜੋ ਇਹਨਾਂ ਦੇ ਕੋਲੋਂ ਪੰਜ ਮੋਬਾਈਲ ਸਟ੍ਰੇਸ ਮਿਲੇ ਨੇ ਜਿਹੜੇ ਕਿ ਅਸੀਂ ਐਫਐਸਐਲ ਤੋਂ ਭੇਜੇ ਨੇ ਔਰ ਜਿਹੜਾ ਕਿ ਉਹਦੀ ਰਿਪੋਰਟ ਆਉਣ ਤੇ ਵਾਕਈ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਹਦੇ ਚ ਟੋਟਲ 7 ਦੋਸ਼ੀ ਨੇ ਇੱਕ ਗੁਰਪ੍ਰੀਤ ਸਿੰਘ ਪਤਨ ਪਨੂ ਹੈ ਜਿਹੜਾ ਕਿ ਬਾਹਰ ਹਲੇ ਫੜਨਾ ਬਾਕੀ ਆ ਬਾਕੀ 6 ਅਰੈਸਟ ਹੋ ਚੁੱਕੇ ਨੇ ਨਾਲ ਹੀ ਮੈਂ ਧਿਆਨ ਚ ਲੈਣਾ ਚਾਹਣਾ ਵੀ ਜਦੋਂ ਵੀ ਆ ਇਦਾਂ ਦਾ ਕ੍ਰਾਈਮ ਹੋਇਆ ਇੱਕਦਮ ਦੋ ਕੀ ਦੇ ਭਾਰਤ ਦੇਸ਼ ਦੀ ਅਖੰਡਤਾ ਨੂੰ ਤੋੜਨ ਵਾਲਾ ਕ੍ਰਾਈਮ ਹੈ ਔਰ ਦੋ ਫਿਰਕਿਆਂ ਚੋਂ ਔਰ ਜਿਹੜਾ ਕਿ ਲੜਾਈ ਖੜਾ ਸਕਦਾ ਤਾਂ ਇਹਦੇ ਮਤਨਰ ਰੱਖਦੇ ਹੋਏ ਸਾਡੇ ਵਰਦੀ ਐਸਐਸਪੀ ਸਰਦਾਰ ਸਰਤਾਜ ਸਿੰਘ ਖੇਲ ਸਰ ਨੇ ਟੀਮ ਜੁਮਾਈ ਹੈ ਜਿਸ ਟੀਮ ਚ ਹੈਡ ਮੈਨੂੰ ਬਣਾਇਆ ਨਾਲ ਡੀਐਸਪੀ ਟੀ ਸੀਗੇ ਡੀਐਸਪੀ ਦੜਬਾ ਨੇ ਸੀਆਈਨ ਚਾਰਜ ਹੈ ਔਰ ਐਸਐਚਓ ਧਰਮਗੜ ਤਾਂ ਇਹਨਾਂ ਸਾਰਿਆਂ ਨੇ ਹਾਰਡਵਰਕ ਕੀਤਾ ਔਰ ਸਾਰਾ ਕੇਸ ਜਿਹੜਾ ਉਹ ਪ੍ਰੋਪਰਲੀ ਟ੍ਰੇਸ ਕਰਤਾ ਔਰ ਮੈਂ ਦੱਸਣਾ ਚਾਹਣਾ ਵੀ ਜਿਹੜਾ ਜਗਰਾਜ ਸਿੰਘ ਸੋਨੀ ਹੈ ਇਹਦੇ ਤੇ ਪਹਿਲਾਂ 5 ਐਫਆਈਆਰਸ ਦਰਜ ਨੇ ਇਸ ਮੁਕਦਮੇ ਤੋਂ ਅਮਰਿਤਪਾਲ ਤੇ 3 ਐਫਆਈਆਰਸ ਦਰਜ ਨੇ ਬਲਜੀਤ ਤੇ 1 ਐਫਆਈਆਰ 302 ਦੀ ਔਰ ਜਿਹੜੇ ਦੂਜੇ ਤਿੰਨ ਨੇ ਜੀ ਗੁਰਮੀਤ ਗਿਫ ਬਲਜਿੰਦਰ ਐਂਡ ਅਤਰਵੀਰ ਇਹਨਾਂ ਤੇ ਹਾਲੇ ਕੋਈ ਐਫਆਈਆਰ ਦਰਜ ਨਹੀਂ ਇਹਨਾਂ ਤੇ ਪਹਿਲੀ ਪਹਿਲੀ ਐਫਆਈਆਰ ਸਰ ਟੋਟਰ ਕਿੰਨੇ ਪੈਸੇ ਦੇ ਲੈਣ ਦੇ ਨੂੰ ਡੀਲ ਹੋਈ ਸੀ ਸਰ ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਪੁੱਛਿਆ ਸਰ ਇਹਦੇ ਜੀ ਮੈਂ ਦੱਸਣਾ ਚਾਹਨਾ ਕਿ ਜਿਹੜੇ ਵੀ ਕੋਈ ਕ੍ਰਿਮੀਨਲਸ ਜਾਂ ਹੋਰ ਬੈਠੇ ਨੇ ਜਾਂ ਜਿਹੜੇ ਨਵੇਂ ਮੁੰਡੇ ਨੇ ਉਹਨਾਂ ਨੂੰ ਸਾਰੇ ਮਿਸਕੀਡ ਕਰਦੇ ਨੇ ਉਹਨਾਂ ਨਾਲ ਵਾਦਾ ਕੀਤਾ ਜਾਂਦਾ 1520000 ਰੁਪਏ ਦਾ ਸਿਰਫ ਔਰ ਥੋੜੇ ਜਿਹੇ ਪੈਸੇ ਜਿਵੇਂ ਇਸ ਕੇਸਸ 3500 ਵੀ ਗਏ ਨੇ ਮੈਂ ਸਾਰੇ ਤੁਹਾਡੇ ਮੋਢੋਂ ਮੈਂ ਸੁਣਾਉਣਾ ਧਿਆਨ ਚਾਹਨਾ ਕਿ ਇਦਾਂ ਦੇ ਕ੍ਰਾਈਮ ਦੇ ਵਿੱਚ ਬੰਦਾ ਆਪਣੀ ਸਾਰੀ ਲਾਈਫ ਨਾਲ ਜੋ ਕੇ ਖਰਾਬ ਕਰ ਲੈਂਦਾ ਤਾਂ ਇਹ ਸਾਰਿਆਂ ਨੂੰ ਔਰ ਦੂਸਰਾ ਸੰਗਰੂਰ ਪੁਲਿਸ ਔਰ ਸੰਗਰੂਰ ਟੀਮ ਅੰਡਰ ਦਾ ਗਾਈਡੈਂਸ ਆਫ ਵਰਦੀ ਐਸਐਸਪੀ ਸਰ ਸਰਤਾਜ ਸਿੰਘ ਚੈਲਾਸ ਜੀ ਦੱਸਣਾ ਚਾਹੁੰਦੇ ਆ ਕਿ ਜਿਹੜਾ ਵੀ ਗਲਤ ਕੰਮ ਕਰੇਗਾ ਔਰ ਕਾਨੂੰਨ ਨੂੰ ਹੱਥ ਲਾਏਗਾ ਉਸ ਬੰਦੇ ਦੀ ਜਗ੍ਹਾ ਸਿਰ ਜੇਲ੍ਹ ਹੈ ਸਲਾਖਾਂ ਸਲਾਖਾਂ ਦੇ ਪਿੱਛੇ ਹੈ ਚਾਹੇ ਉਹ ਕਿਤੇ ਵੀ ਲੁਕਿਆ ਹੋਵੇ ਕਿੰਨੀ ਵੀ ਐਫਰਟ ਕਰ ਲੇ ਕਿੰਨੀ ਵੀ ਪਲੈਨਿੰਗ ਕਰ ਲੇ ਅਸੀਂ ਆਪਣਾ ਦਿਨਰਾ ਤੇ ਕਰਕੇ ਉਹਨੂੰ ਟ੍ਰੇਸ ਕਰਾਂਗੇ ਔਰ ਉਹਨੂੰ ਉਹਦੀ ਬਣਦੀ ਸਜਾ ਬੋ ਸਰ ਇਹਨਾਂ ਸਟੌਜ ਪਿੰਟ ਕਿਉ ਟਾਰਗੇਟ ਕੀਤਾ ਸੀ ਐਮ ਦਾ ਪਿੰਡ ਫੋਨ ਕਰਕੇ ਇਸ ਕਰਕੇ ਟਾਰਗੇਟ ਕੀਤਾ ਗਿਆ ਜਾਂ ਕੋਈ ਹੋਰ ਮੋਟਲ ਸੀ ਜਿਹੜਾ ਬਿਲਕੁਲ ਸਰ ਇਟਸ ਅ ਮੋਡਮ ਆਫ ਪਬਲਿਸਿਟੀ ਕਿ ਉੱਥੇ ਕਰਾਂਗੇ ਇਸ ਚੀਜ਼ ਦਾ ਜ਼ਿਆਦਾ ਹੋਊਗਾ ਜ਼ਿਆਦਾ ਪਾਸੇ ਜਾਏਗੀ ਬਿਲਕੁਲ ਇਸੇ ਕਰਕੇ ਟਾਰਗੇਟ ਕੀਤਾ ਗਿਆ ਸਰ ਇਹ ਜਿਵੇਂ 3500 ਰੁਪਏ ਦਿੱਤੇ ਨੇ ਕਿ ਕਿੰਨੇ ਕਿੰਨੇ ਚੀਜ਼ ਡੀਲ ਹੋਈ ਸੀ ਜੀ